ਹਾਂਜੀ, ਨਮੋ ਨਾਰਾਇਣ ਜੀ। ਅੱਜ ਤੁਹਾਨੂੰ ਦੰਦਾਂ ਦੇ ਦਰਦ ਦੇ ਵਾਸਤੇ ਬਹੁਤ ਸੌਖਾ ਤੇ ਸਰਲ ਤਰੀਕਾ ਦੱਸਦੇ ਆ, ਬਹੁਤ ਹੀ ਆਸਾਨ। ਤੁਸੀਂ ਛੋਟਾ ਜਿਹਾ ਫਟਕੜੀ ਦਾ ਟੁਕੜਾ ਲੈ ਲੈਣਾ, ਐਡਾ ਕੁ ਲੈ ਲਓ। ਉਹਨੂੰ ਕੱਚ ਦੇ ਗਲਾਸ ਵਿੱਚ ਘੋਲ ਲਓ। ਧਾਤੂ ਗਲਾਸ ਨਾ ਕੋਈ ਵੀ ਹੋਵੇ, ਜਿਵੇਂ ਸਿਲਵਰ ਦਾ ਜਾਂ ਕੋਈ ਤਾਂਬੇ ਦਾ, ਉਹ ਨਾ ਹੋਵੇ। ਕੱਚ ਦਾ ਹੋਵੇ ਤਾਂ ਬਾਹਲਾ ਵਧੀਆ ਵਾ। ਉਹਨੂੰ ਘੋਲਣ ਤੋਂ ਬਾਅਦ ਉਹਦਾ ਰੰਗ ਬਦਲ ਜੂਗਾ ਪਾਣੀ ਦਾ। ਪਾਣੀ ਦਾ ਰੰਗ ਥੋੜ੍ਹਾ ਜਿਹਾ, ਜਿਹੜੀ ਫਟਕੜੀ ਵੀ ਦੋ ਕਿਸਮ ਦੀ ਆਉਂਦੀ, ਇੱਕ ਟੁਕੜੇ ਵਾਲੀ ਚੌਰਸ ਹੁੰਦੀ, ਉਹ ਨਾ ਲਿਓ। ਜਿਹੜੀ ਫਟਕੜੀ ਮਿਸ਼ਰੀ ਵਰਗੀ ਆ, ਉਹ ਲਿਓ। ਫਟਕੜੀ ਮਿਸ਼ਰੀ ਵਰਗੀ ਹੁੰਦੀ ਹੈ ਫਟਕੜੀ, ਉਹ ਲਿਓ। ਹੁਣ ਤੁਸੀਂ ਕਰਨਾ ਕੀ, ਇਸ ਪਾਣੀ ਦੇ ਨਾਲ ਜੇ ਤੁਹਾਡੇ ਦੰਦਾਂ ਜਾੜਾਂ ਦੇ ਵਿੱਚ ਚੀਸਾਂ ਪੈ ਰਹੀਆਂ ਨੇ ਜਾਂ ਮਾੜੇ ਮੋਟੇ ਕੋਈ ਹੋਰ ਤਕਲੀਫ ਆ, ਇਹਦੀ ਕੁਰਲੀ ਕਰ ਲਓ। ਕੁਰਲੀ ਕਰਨ ਦੇ ਨਾਲ 15-20 ਮਿੰਟ ਮੂੰਹ ਨੂੰ ਬੰਦ ਰੱਖੋ, ਜਿਹੜਾ ਮੂੰਹ ਦੇ ਵਿੱਚ ਥੁੱਕ ਜਾਂਦਾ ਬਾਹਰ ਕੱਢੀ ਜਾਓ। ਉਸ ਤੋਂ ਬਾਅਦ ਕੋਸਾ ਪਾਣੀ ਕਰੋ, ਉਹਦੇ ਨਾਲ ਕੁਰਲੀ ਕਰ ਲਓ। ਤੁਹਾਡੇ ਜਿਹੜਾ ਦੰਦਾਂ ਦਾ ਦਰਦ ਆ, ਇਹ 90% ਤੱਕ ਜਮਾਂ ਹੀ ਹਟ ਜੂਗਾ, ਮਾੜਾ ਮੋਟਾ ਰਹੂਗਾ। ਉਸ ਤੋਂ ਬਾਅਦ ਇੱਕ ਹੋਰ ਪੇਸਟ ਤਿਆਰ ਕਰਕੇ ਰੱਖੋ। ਉਹ ਕੀ ਆ, ਤੁਸੀਂ ਫਟਕੜੀ ਲੈਣੀ ਹੈ, ਇਹੀ ਖੰਡ ਵਰਗੀ ਜਿਹੜੀ ਹੁੰਦੀ ਆ ਡਲੀ, ਇਹਨੂੰ ਤਵੇ ਤੇ ਰੱਖ ਕੇ ਥੋੜ੍ਹਾ ਥੋੜ੍ਹਾ ਐਂ ਕਰਕੇ, ਜਿਵੇਂ ਆਪਾਂ ਪੂੜਾ ਬਣਾਉਂਦੇ ਹੁੰਦੇ ਆ, ਜਿੰਨੀ ਕੁ ਉੱਥੇ ਪਿਘਲਦੀ ਹੈ ਪਿਘਲਦੀ ਹੈ, ਬਾਕੀ ਨੂੰ ਚੱਕ ਕੇ ਰੱਖ ਲਓ। ਜਿਹੜੀ ਪਿਘਲ ਗਈ, ਇਹਨੂੰ ਹਮਾਮ ਦਿਸਤੇ 'ਚ ਪਾ ਕੇ ਬਰੀਕ ਕਰ ਲਓ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਤਲੀ ਤੇ ਇਹ ਬਰੀਕ ਕੀਤੀ ਹੋਈ, ਇਹਨੂੰ ਐਂ ਰਲਾ ਲਓ ਤੇ ਉਂਗਲੀ ਦੇ ਨਾਲ ਸਾਰੇ ਜਬਾੜੇ ਦੇ ਵਿੱਚ ਫੇਰ ਲਓ। ਜੇ ਤੁਹਾਡੇ ਮਾੜੇ ਮੋਟੇ ਦੰਦ ਹਿਲਦੇ ਵੀ ਨੇ, ਉਹ ਵੀ ਹਟ ਜਾਣਗੇ। ਭਾਵੇਂ ਰਾਤ ਆ, ਭਾਵੇਂ ਦਿਨ ਆ, ਜਿਹੜੇ ਮਸੂੜੇ ਨੇ, ਜਿਹੜੇ ਮਾਸਪੇਸ਼ੀਆਂ ਨੇ, ਉਹ ਵੱਡੀ ਉਮਰ ਦੇ ਲੋਕਾਂ ਦੇ ਜਾਂ ਅੱਜ ਕੱਲ੍ਹ ਤਾਂ 40 ਸਾਲ ਦੇ ਲੋਕਾਂ ਦੇ ਵੀ ਜਿਹੜੇ ਦੰਦ ਨੇ ਉਹ ਮਜ਼ਬੂਤ ਹੈ ਨਹੀਂ। ਇੱਕ ਖਾਣਾ ਦਾਣਾ ਸਾਡਾ ਇਹੋ ਜਿਹਾ ਹੈ ਨਹੀਂ ਗਾ ਤੇ ਉਹ ਜਿਹੜਾ ਮਾਸ ਅੰਦਰੋਂ ਢਿੱਲਾ ਪੈ ਜਾਂਦਾ। ਜਦੋਂ ਤੁਸੀਂ ਇਹ ਚੀਜ਼ ਕਰੋਗੇ, ਤੁਹਾਡਾ ਅੰਦਰੋਂ ਜਿਹੜਾ ਜਬਾੜਾ ਉਹ ਕੱਸ ਪਾਊਗਾ, ਜਿਹੜੇ ਮਾੜੇ ਮੋਟੇ ਹਿਲਦੇ ਨੇ ਉਹ ਵੀ ਹਟ ਜਾਣਗੇ। ਫਿਰ ਇੱਕ ਹੋਰ ਆ, ਜੇ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਪਾ ਲਵੋ, ਉਹ ਉਦੋਂ ਵੀ ਵਧੀਆ। ਇੱਕ ਟਾਈਮ ਥੋੜ੍ਹੀ ਜਿਹੀ ਕਾਲੀ ਮਿਰਚ, ਚਾਹੇ ਦਹੀਂ 'ਚ ਪਾ ਕੇ ਖਾਓ, ਚਾਹੇ ਕਿਸੇ ਦਾਲ ਸਬਜ਼ੀ, ਚਾਹੇ ਰੋਟੀ ਤੇ ਭੋਕੇ, ਇੱਕ ਟਾਈਮ ਥੋੜ੍ਹੀ ਜਿਹੀ ਕਾਲੀ ਮਿਰਚ ਜ਼ਰੂਰ ਖਾਓ। ਤੁਹਾਡੇ ਦੰਦ ਜੇ ਕਦੇ ਹਿੱਲ ਗਏ ਨਾ, ਮੈਨੂੰ ਪੁੱਛ ਲਿਓ ਆ ਕੇ। ਮੈਂ ਇਹ ਚੀਜ਼ ਵਰਤਦੀ ਹਾਂ, ਮੈਂ ਉਹੀ ਚੀਜ਼ ਦੱਸੂ ਜਿਹੜੀ ਮੈਂ ਵਰਤਦੀ ਹਾਂ। ਮੇਰੇ ਦੰਦ ਮਤਲਬ ਐਂ ਲੱਗਣ ਲੱਗ ਸੀ ਮੈਨੂੰ ਵੀ ਠੀਕ ਨਹੀਂ ਗੇ, ਦਰਦ ਵੀ ਹੁੰਦਾ ਸੀ ਤੇ ਇੱਕ ਦਿਨ ਮੈਨੂੰ ਇਹ ਵੀ ਲੱਗਿਆ ਵੀ ਮੈਨੂੰ ਸ਼ਾਇਦ ਮੇਰਾ ਸਾਰਾ ਜਬਾੜਾ ਹਿਲਦਾ ਵਾ। ਤੇ ਮੈਂ ਕੀ ਕੀਤੀ, ਕਾਲੀ ਮਿਰਚ ਸ਼ੁਰੂ ਕਰ ਲਈ ਖਾਣੀ। ਕਾਲੀ ਮਿਰਚ ਦੇ ਨਾਲ ਮੇਰਾ ਜਿਹੜਾ ਜਬਾੜਾ ਬਹੁਤ ਜ਼ਿਆਦਾ ਮਜ਼ਬੂਤ ਹੋ ਗਿਆ। ਮੈਂ ਉਹੀ ਗੱਲ ਕਹਿਣੀ ਆ ਜਿਹੜੀ ਮੈਂ ਕਰਦੀ ਹਾਂ, ਜਿਹੜੀ ਮੈਂ ਕਰਦੀ ਨਹੀਂ ਉਹਦੇ ਬਾਰੇ ਮੈਨੂੰ ਕੋਈ ਗਰੰਟੀ ਨਹੀਂ ਹੁੰਦੀ, ਮੈਂ ਉਹ ਨਹੀਂ ਕਹਿੰਦੀ ਹੈਗੀ। ਅੱਛਾ ਜੀ, ਨਮੋ ਨਾਰਾਇਣ ਜੀ।